SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸੁਨੀਲ ਜਾਖੜ ਹੋਰਾਂ ਦੀ। ਕਹਿੰਦੇ ਸੁਨੀਲ ਜਾਖੜ ਹੋਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਚਿੱਠੀ ਲਿਖੀ ਹੈ ਜੀ। ਕੀ ਲਿਖਿਆ ਇਸ ਚਿੱਠੀ?
ਬਿਲਕੁਲ ਜੀ ਬਿਲਕੁਲ, Punjab ਦੇ ਆਪਾਂ ਜਾਣਦੇ ਕਿ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਆ ਤੇ ਉਹਨਾਂ ਦੇ ਵੱਲੋਂ ਲੰਘੇ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚਿੱਠੀ ਲਿਖ ਕੇ ਤੇ ਦੋ ਤਿੰਨ ਮੁੱਦੇ ਚੁੱਕੇ ਗਏ ਆ। ਉਹਨਾਂ ਦੇ ਵਿੱਚੋਂ Punjab ਨਾਲ ਸੰਬੰਧਿਤ ਇੱਕ ਮੁੱਦਾ, ਉਹਨਾਂ ਨੇ ਇਸ ਮੁੱਦੇ ਦੇ ਵਿੱਚ ਇਹ ਗੱਲ ਕਹੀ ਹੈ ਵੀ ਪ੍ਰਧਾਨ ਮੰਤਰੀ ਸਾਹਿਬ, ਜਦੋਂ ਤੁਸੀਂ Punjab ਦੇ ਵਿੱਚ ਪ੍ਰਚਾਰ ਕਰਨ ਦੇ ਲਈ ਇਹਨਾਂ ਚੋਣਾਂ ਦੇ ਮੌਕੇ ਆਏ, ਉਦੋਂ ਤੁਸੀਂ ਵਾਅਦਾ ਕੀਤਾ ਸੀ ਵੀ ਜੇਕਰ ਸਾਡੀ ਸਰਕਾਰ ਇੱਕ ਵਾਰੀ ਜਦੋਂ ਫੇਰ ਬਣ ਜਾਂਦੀ ਤਾਂ ਅਸੀਂ ਆਦਮਪੁਰ ਵਾਲੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਰੱਖ ਦਿਆਂਗੇ। ਹੁਣ ਸੁੱਖ ਨਾਲ ਤੁਹਾਡੀ ਸਰਕਾਰ ਵੀ ਬਣ ਗਈ ਹੈ ਤੇ ਤੁਸੀਂ ਜਲਦ ਤੋਂ ਜਲਦ ਆਪਣਾ ਇਹ ਵਾਅਦਾ ਵਫਾ ਕਰ ਦਿਓ, ਵਾਅਦਾ ਪੂਰਾ ਕਰ ਦਿਓ ਤੇ ਆਦਮਪੁਰ ਵਾਲੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਕਰ ਦਿਓ। ਸੋ ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਜੀ। ਤੇ ਬਾਕੀ ਮੈਨੂੰ ਲੱਗਦਾ ਜੀ ਕਿ ਇਹ ਕੋਈ ਔਖਾ ਕੰਮ ਤਾਂ ਹੈ ਨਹੀਂਗਾ, ਕਿਉਂਕਿ ਉਹਨਾਂ ਨੇ ਕਿਹੜਾ ਇਹ ਗੱਲ ਕਹੀ ਹੈ ਵੀ ਭਾਈ ਟਰਮੀਨਲ ਵੱਡੇ ਕੀਤੇ ਜਾਣ ਜਾਂ ਇੱਥੇ ਇੰਟਰਨੈਸ਼ਨਲ ਫਲਾਈਟ ਸ਼ੁਰੂ ਕੀਤੀਆਂ ਜਾਣ ਜਾਂ ਇੱਥੇ ਭਾਈ ਇੰਟਰਨੈਸ਼ਨਲ ਫਲਾਈਟ ਉਤਰਿਆ ਕਰਨ। ਉਹਨਾਂ ਨੇ ਤਾਂ ਨਾਂ ਬਦਲਣ ਦੀ ਗੱਲ ਕਹੀ ਹੈ ਤੇ ਨਾਂ ਬਦਲਣਾ ਵੈਸੇ ਸ਼ਹਿਰੀ ਹਵਾਬਾਜ਼ੀ ਮਹਿਕਮੇ ਦੇ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਅਧਿਕਾਰ ਖੇਤਰ ਦੇ ਵਿੱਚ ਸਾਰਾ ਕੁਝ, ਤੇ ਉਹ ਭਾਵੇਂ ਆਥਣ ਤੱਕ ਕਰ ਦੇਣ, ਪਰ ਵੇਹਦੇ ਭਾਈ ਉਹ ਕਦੋਂ ਕਰਦੇ ਆ। ਮੇਰਾ ਖਿਆਲ ਆ ਵੀ ਇਹ ਗੱਲ ਵੀ ਨਾ ਜਿਹੜੀ ਉਹ ਵੋਟਾਂ ਦੇ ਨਾਲ ਜੁੜੂਗੀ ਆਉਂਦੇ ਸਮੇਂ ਦੇ ਵਿੱਚ, ਵੀ ਦੇਖੋ ਜੀ ਅਸੀਂ ਤਾਂ ਲੋਕਾਂ ਦੀ ਮੁੱਖ ਮੰਗ ਨੂੰ ਰੱਖ ਕੇ ਤੇ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਦਾ ਨਾਂ ਰੱਖ ਦਿੱਤਾ। ਸ਼ਾਇਦ ਇਹ ਗੱਲ ਨੂੰ ਇੰਨੀ ਕੁ ਲੰਮੇ ਸਮੇਂ ਲਈ ਖਿੱਚਿਆ ਜਾਊਗਾ, ਪਰ ਮੈਨੂੰ ਲੱਗਦਾ ਜੀ ਕਿ ਛੇਤੀ ਨਾਂ ਰੱਖ ਦਿੱਤਾ ਜਾਊ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉੱਧਰ ਜਿਹੜੇ Punjab ਦੇ ਰਾਜਪਾਲ ਆ, ਉਹਨਾਂ ਨੇ ਕਹਿੰਦੇ ਰਾਸ਼ਟਰਪਤੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਰਾਸ਼ਟਰਪਤੀ ਦਾ ਨਾਂ ਹੈਗਾ ਜੀ ਦ੍ਰੋਪਦੀ ਮੁਰਮੂ ਤੇ ਰਾਜਪਾਲ ਸਾਹਿਬ ਦਾ ਨਾਂ ਹੈਗਾ ਜੀ ਬਨਵਾਰੀ ਲਾਲ ਪੁਰੋਹਿਤ। ਤੇ ਲੰਘੇ ਕੱਲ ਪੁਰੋਹਿਤ ਸਾਹਿਬ ਨੇ ਮੁਰਮੂ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਹੈ ਰਾਸ਼ਟਰਪਤੀ ਭਵਨ ਦਿੱਲੀ ਦੇ ਵਿੱਚ ਜਾ ਕੇ। ਉਹਨਾਂ ਨੇ ਉੱਥੇ ਸ਼ਿਸ਼ਟਾਚਾਰ ਦੇ ਨਾਂ ਦੇ ਉੱਤੇ ਮੁਲਾਕਾਤ ਕੀਤੀ ਹੈ, ਇਹਦੇ ਕੋਈ ਸਿਆਸੀ ਮਾਇਨੇ ਨਹੀਂ ਹੈ। ਉਹਨਾਂ ਨੇ ਉੱਥੇ ਜਾ ਕੇ ਦੱਸਿਆ ਜੀ ਕਿ ਤੁਸੀਂ Punjab ਦੇ ਵਿੱਚ ਆਓ, Punjab ਦਾ ਸੱਭਿਆਚਾਰ ਦੇਖੋ, Punjab ਦੇ ਤੁਸੀਂ ਜਿਹੜੇ ਪਿੰਡਾਂ ਨੂੰ ਦੇਖੋ, Punjab ਦੇ ਧਾਰਮਿਕ ਥਾਵਾਂ ਨੂੰ ਦੇਖੋ, Punjab ਦੇ ਵਿੱਚ ਆਉਣਾ ਤੁਹਾਨੂੰ ਚਾਹੀਦਾ ਤੇ Punjab ਦੇ ਰਾਜਨੀਤਿਕ ਹਾਲਾਤ ਕੀ ਹੈ, ਸ਼ਾਇਦ ਇਹਦੇ ਬਾਰੇ ਵੀ ਉਹ ਜਾਣਕਾਰੀ ਵੇਰਵਾ ਦੇ ਕੇ ਆਏ ਆ। ਸੋ ਗੱਲ ਅਸਲ ਦੇ ਵਿੱਚ ਇਹ ਜੀ ਕਿ ਕੱਲ ਉਹਨਾਂ ਨੇ ਗੱਲ ਇਹ ਵੀ ਕਹੀ ਹੈ ਵੀ ਇਹ ਭਾਈ ਇੱਕ ਸ਼ਿਸ਼ਟਾਚਾਰ ਦੇ ਨਾਂ ਦੇ ਉੱਤੇ ਇੱਕ ਵਿਅਕਤੀ ਵਿਸ਼ੇਸ਼ ਦੇ ਵੱਲੋਂ, ਰਾਜਪਾਲ ਦੇ ਵੱਲੋਂ ਤੇ ਭਾਈ ਇਹ ਉਹਨਾਂ ਨੂੰ ਮੰਗ ਕੀਤੀ ਗਈ ਹੈ ਕਿ ਤੁਸੀਂ ਆਓ, Punjab ਨੂੰ ਦੇਖੋ, Punjab ਨੂੰ ਜਾਣੋ, Punjab ਦੇ ਵਿੱਚ ਕੀ ਕੀ ਕੁਝ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਸੋ ਉਹ ਕਦੋਂ ਆਉਂਦੇ Punjab ਦੇ ਵਿੱਚ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਉਹਨਾਂ ਨੇ ਇਸ ਗੱਲ ਦੇ ਲਈ ਸੱਦਾ ਪੱਤਰ ਜ਼ਰੂਰ ਦਿੱਤਾ ਕਿ ਤੁਸੀਂ ਜਦੋਂ ਵੀ ਸਮਾਂ ਲੱਗੇ ਤੇ ਤੁਸੀਂ Punjab ਦੇ ਵਿੱਚ ਆਓ ਤੇ Punjab ਦੇ ਵਿੱਚ ਬਹੁਤ ਕੁਝ ਦੇਖਣ ਵਾਲਾ ਹੈਗਾ ਜੀ।
ਜੀ Tehna ਸਾਹਿਬ, Punjab ਦੇ ਵਿੱਚ ਜਿਹੜੀ ਜ਼ਿਮਨੀ ਚੋਣ ਦਾ ਐਲਾਨ ਹੋਇਆ, jalandhar ਵਾਲੀ ਸੀਟ ਦੀ ਮੈਂ ਗੱਲ ਕਰ ਰਹੀ ਹਾਂ ਜੀ, ਉਹਨੂੰ ਲੈ ਕੇ ਨਾਮਜ਼ਦਗੀਆਂ ਜਿਹੜੀਆਂ ਨੇ ਉਹਨਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ, ਨਾਮਜ਼ਦਗੀਆਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਗਿਆ। Punjab ਦੇ ਵਿੱਚ ਜ਼ਿਮਨੀ ਚੋਣਾਂ ਦੀਆਂ ਨਾਮਜ਼ਦਗੀਆਂ ਦਾ ਸਿਲਸਿਲਾ ਅੱਜ ਤੋਂ ਸ਼ੁਰੂ ਹੋਇਆ, ਪਰ ਇਹ ਸ਼ੁਰੂ ਹੋਇਆ ਵੀ ਨਾ ਸ਼ੁਰੂ ਹੋਇਆ ਵਰਗਾ ਮੈਂ ਤਾਂ ਮੰਨਦਾ ਕਿਉਂਕਿ ਹਾਲੇ ਤੱਕ ਤਾਂ ਕਿਸੇ ਸਿਆਸੀ ਪਾਰਟੀ ਨੇ ਆਪਦੇ ਜਿਹੜੇ ਆ ਬੰਦੇ ਦਾ ਐਲਾਨ ਹੀ ਨਹੀਂ ਕੀਤਾ ਗਾ। ਕਿਸੇ ਵੀ ਸਿਆਸੀ ਪਾਰਟੀ ਨੇ ਹਾਲੇ ਤੱਕ ਆਪਦੇ ਕੈਂਡੀਡੇਟ ਦਾ ਐਲਾਨ ਨਹੀਂ ਕੀਤਾ। ਤੇ ਜਦੋਂ ਕੈਂਡੀਡੇਟ ਦਾ ਐਲਾਨ ਹੀ ਨਹੀਂ ਕੀਤਾ ਤੇ ਫਿਰ ਭਾਈ ਬੰਦੇ ਨੇ ਕਿਹੜੇ ਨੇ ਕਾਗਜ਼ ਆਪਣੇ ਦਾਖਲ ਕਰਨੇ ਆ। ਸੋ ਵੈਸੇ ਮੈਨੂੰ ਲੱਗਦਾ ਜੀ ਕਿ ਅੱਜ ਕੋਈ ਇੱਕ ਦੋ ਆਜ਼ਾਦ ਜਿਹੜੇ ਬਣਨਾ ਚਾਹੁੰਦੇ ਉਮੀਦਵਾਰ ਜਾਂ ਕੋਈ ਹੋਰ, ਤੇ ਕੋਈ ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਕੁਛ ਨਾ ਕੁਛ ਗੱਲਬਾਤ ਹੋਊਗੀ। ਪਰ ਅਗਲੀ ਗੱਲ ਇਹ ਆ ਵੀ ਨਾ ਤਾਂ ਹਾਲੇ ਅਕਾਲੀਆਂ ਨੇ, ਨਾ ਕਾਂਗਰਸ ਨੇ, ਨਾ ਆਪ ਨੇ, ਨਾ ਬੀਜੇਪੀ ਨੇ, ਨਾ ਕਿਸੇ ਹੋਰ ਵੱਡੀ ਸਿਆਸੀ ਧਿਰ ਨੇ ਆਪਣਾ ਬੰਦਾ ਨਹੀਂ ਐਲਾਨਿਆ, ਕੋਈ ਵੀ ਉਮੀਦਵਾਰ ਕੋਈ ਨਹੀਂ ਐਲਾਨਿਆ। ਪਰ ਅੱਜ ਤੋਂ Punjab ਦੇ ਵਿੱਚ ਖਾਸ ਕਰਕੇ jalandhar ਵੈਸਟ ਦੇ ਵਿੱਚ ਨਾਮਜ਼ਦਗੀਆਂ ਦਾਖਲ ਕਰਨ ਦਾ ਸਿਲਸਿਲਾ ਸ਼ੁਰੂ ਹੋ ਗਿਆ ਤੇ Punjab ਦੇ ਵਿੱਚ ਇਹ ਜਿਹੜਾ ਸਿਲਸਿਲਾ ਇਹ ਇੱਕੀ ਜੂਨ ਤੱਕ ਚੱਲਣਾ। ਪੱਚੀ ਜੂਨ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਹੈ ਤੇ ਉਹ ਜਾਂ ਵਾਪਸ ਲੈਣ ਦੀ ਮਿਤੀ ਹੈਗੀ ਆ, ਤੇ ਫਿਰ ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਤੇਰਾਂ ਜੁਲਾਈ ਨੂੰ ਨਤੀਜੇ ਆਉਣੇ ਆ। ਇਹ ਹੁਣ ਤੱਕ ਦਾ ਵੇਰਵਾ ਸਾਹਮਣੇ ਆਇਆ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ jalandhar ਦੇ ਵਿੱਚ ਕਿਉਂਕਿ ਜਾਤ ਆਧਾਰਿਤ ਵੋਟ ਬਹੁਤ ਹੈਗੀ ਹੈ, ਜਾਤੀ ਸਮੀਕਰਨਾਂ ਕਰਕੇ, ਇਸ ਕਰਕੇ ਹਾਲੇ ਤੱਕ ਨਾ ਇਹ ਸੋਚਿਆ ਵਿਚਾਰਿਆ ਜਾ ਰਿਹਾ ਵੀ ਜੇਕਰ ਆਪਾਂ ਫਲਾਣੇ ਭਾਈਚਾਰੇ ਨੂੰ ਟਿਕਟ ਦੇਤੀ ਤੇ ਫਲਾਣਾ ਨਾ ਕਿਤੇ ਗੁੱਸਾ ਹੋ ਜੇ, ਫਲਾਣੇ ਨੂੰ ਦੇਤੀ ਫਲਾਣਾ ਨਾ ਕਿਤੇ ਗੁੱਸਾ ਕਰ ਜੇ। ਕਿਉਂਕਿ ਕੁਝ ਕੁ ਲੋਕ ਇਹ ਗੱਲ ਕਹਿੰਦੇ ਆ ਵੀ ਭਾਈ ਰਵਿਦਾਸ ਭਾਈਚਾਰੇ ਦੇ ਵਿੱਚ ਉਮੀਦਵਾਰ ਹੋਵੇ, ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਨਹੀਂ ਵਾਲਮੀਕ ਭਾਈਚਾਰੇ 'ਚ ਉਮੀਦਵਾਰ ਹੋਣਾ ਚਾਹੀਦਾ, ਕੁਝ ਕੁ ਲੋਕ ਇਹ ਗੱਲ ਕਹਿੰਦੇ ਕਿ ਨਹੀਂ ਨਹੀਂ ਭਗਤ ਭਾਈਚਾਰੇ 'ਚ ਉਮੀਦਵਾਰ ਹੋਣਾ ਚਾਹੀਦਾ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਇਹਦੇ ਵੱਲ ਗੌਰ ਕੀਤੀ ਜਾ ਰਹੀ ਹੈ ਵੀ ਭਾਈ ਜੇਕਰ ਅਸੀਂ ਫਲਾਣੇ ਭਾਈਚਾਰੇ ਨੂੰ ਟਿਕਟ ਦੇ ਦਿੰਦੇ ਹਾਂ ਤਾਂ ਲੱਤਾਂ ਤਾਂ ਨਹੀਂ ਦੂਜਾ ਭਾਈਚਾਰਾ ਖਿੱਚੂਗਾ। ਕੁਛ ਇਸ ਤਰੀਕੇ ਦੇ ਵਿਚਾਰ ਵਟਾਂਦਰੇ ਹੋ ਰਹੇ ਆ ਜੀ।
ਜੀ Tehna ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਇੱਕ ਖਬਰ ਸਾਹਮਣੇ ਆਈ ਹੈ ਜਿਹਨੇ ਸਾਰਿਆਂ ਨੂੰ ਹੈਰਾਨ ਕਰਤਾ ਹੈ, ਚਰਚਾ ਦੇ ਵਿੱਚ ਹੈ ਖਬਰ। ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਣ ਦੀ ਮੰਗ ਉੱਠੀ ਹੈ ਜੀ।
ਹਾਂ ਬਿਲਕੁਲ ਜੀ, ਇਹ ਮੰਗ ਤਾਂ ਬਹੁਤ ਲੰਮੇ ਸਮੇਂ ਤੋਂ ਉੱਠਦੀ ਹੈ, ਪਰ ਇਹ ਮੰਗ ਮੰਗ ਹੀ ਰਹਿ ਜਾਂਦੀ ਹੁੰਦੀ ਹੈ। ਪਰ ਵੈਸੇ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਮੰਨ ਲਓ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਬਦਲਤਾ, ਤੇ ਫਿਰ ਕਿਹੜਾ ਐਸਾ ਚਿਹਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰ ਲੂਗਾ? ਆਪਾਂ ਇਹ ਤਾਂ ਗੱਲ ਮੰਨ ਲਈ ਵੀ ਭਾਈ ਇਹਨਾਂ ਨੂੰ ਬਦਲ ਦਿਓ, ਪਰ ਗੱਲ ਇਹ ਜੀ ਕਿ ਬਦਲ ਕੇ ਜੇਕਰ ਕਿਸੇ ਹੋਰ ਨੂੰ ਮੌਕਾ ਮਿਲਦਾ ਉਹ ਕਿਹੜਾ ਚਿਹਰਾ ਹੋਊਗਾ, ਤੇ ਜਿਹਨੂੰ ਵੀ ਮੌਕਾ ਮਿਲਦਾ ਤੇ ਉਹ ਕਿੰਨੇ ਕਾਬਲ ਹੋਊਗਾ? ਇਹਨਾਂ ਗੱਲਾਂ ਦੇ ਵੱਲ ਵੀ ਗੌਰ ਕਰਨੀ ਚਾਹੀਦੀ ਹੈ ਵੀ ਸੁਖਬੀਰ ਬਾਦਲ ਨੂੰ ਲਾਹ ਕੇ ਕੀ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜੇ ਬਣਾ ਦਈਏ ਤਾਂ ਉਹ ਅਕਾਲੀ ਦਲ ਨੂੰ ਸੰਭਾਲ ਲੈਣਗੇ? ਸੁਖਬੀਰ ਬਾਦਲ ਨੂੰ ਲਾਹ ਕੇ ਜੇ Punjab ਦੇ ਵਿੱਚ ਪ੍ਰਧਾਨ ਤੇ ਭੂੰਦੜ ਨੂੰ ਬਣਾਇਆ ਜਾਵੇ ਜਾਂ ਕਿਸੇ ਹੋਰ ਨੂੰ ਬਣਾ ਦਿੱਤਾ ਜਾਵੇ, ਉਹ ਅਕਾਲੀ ਦਲ ਨੂੰ ਸੰਭਾਲ ਲੈਣਗੇ? ਡਾਕਟਰ ਦਲਜੀਤ ਸਿੰਘ ਚੀਮਾ ਹੋਰੀ ਇਹ ਸੰਭਾਲ ਲੈਣਗੇ? ਨਹੀਂ, ਇੱਦਾਂ ਦੀਆਂ ਖਬਰਾਂ ਨਹੀਂ ਆਉਂਦੀਆਂ। ਪਰ ਗੱਲ ਇਹ ਹੈ ਜੀ ਕਿ ਇਸ ਵੇਲੇ ਕਈ ਅਕਾਲੀ ਆਗੂ ਇਹ ਗੱਲ ਕਹਿੰਦੇ ਵੀ ਜੇਕਰ ਪਾਰਟੀ ਨੂੰ ਬਚਾਉਣਾ, ਪਾਰਟੀ ਨੂੰ ਮੁੱਖ ਧਾਰਾ 'ਚ ਲੈ ਕੇ ਆਉਣਾ, ਆਪਾਂ ਨੂੰ ਆਹ ਕਰਨਾ ਚਾਹੀਦਾ, ਆਪਾਂ ਨੂੰ ਐਂ ਕਰਨਾ ਚਾਹੀਦਾ, ਇੱਥੇ ਪ੍ਰਧਾਨ ਬਦਲ ਦਿੱਤਾ ਜਾਵੇ। ਹੁਣ ਵੀ ਇਹ ਗੱਲ ਕਹਿੰਦੇ ਆ ਵੀ ਭਾਈ ਪ੍ਰਧਾਨ ਸਾਹਿਬ ਨੂੰ ਬਦਲ ਦਿੱਤਾ ਜਾਵੇ ਤਾਂ ਸਾਰੇ ਮਸਲੇ ਹੱਲ ਹੋ ਜਾਣੇ ਆ।
ਪਰ ਮੈਨੂੰ ਲੱਗਦਾ ਜੀ ਕਿ Punjab ਦੇ ਵਿੱਚ ਇਸ ਵੇਲੇ ਨੀਤੀਆਂ ਵੱਡੇ ਪੱਧਰ ਤੇ ਬਦਲਣ ਦੀ ਲੋੜ ਆ, ਕੱਲੀ ਪ੍ਰਧਾਨਗੀ ਵਾਲੀ ਗੱਲ ਹੈ ਨੀ ਗੀ। Punjab ਦੇ ਲੋਕ ਵੀ ਮਹਿਸੂਸ ਕਰਦੇ ਆ ਵੀ ਯਾਰ ਕੱਲੀ ਪ੍ਰਧਾਨਗੀ ਦਾ ਮਸਲਾ ਅਸੀਂ ਕਿਵੇਂ ਹੱਲ ਕਰਾਂਗੇ, ਪ੍ਰਧਾਨਗੀ ਦੇ ਨਾਲ ਮਸਲਾ ਕਿਵੇਂ ਹੱਲ ਹੋਊਗਾ। ਸੋ ਲੰਘੇ ਕੱਲ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਕਈ ਚਰਚਾ ਕੀਤੀਆਂ ਗਈਆਂ ਵੀ ਭਾਈ ਇੱਕ ਤਾਂ ਪ੍ਰਧਾਨਗੀ ਦੇ ਮਸਲੇ ਦੇ ਉੱਤੇ ਵਿਚਾਰ ਚਰਚਾ ਹੋਈ ਹੈ, ਇੱਕ ਭਾਈ Punjab ਦੇ ਵਿੱਚ ਪੰਥਕ ਮੁੱਦੇ ਕਿਵੇਂ ਚੁੱਕੇ ਜਾਣ, ਆਪਾਂ ਵਾਰ-ਵਾਰ ਕਿਹੜੇ ਕਾਰਨਾਂ ਕਰਕੇ ਹਾਰ ਰਹੇ ਹਾਂ, ਇਹ ਕਿਵੇਂ ਪੈਰ ਲਾਏ ਜਾਣ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ। ਸੋ ਕੁਝ ਕੁ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਧਾਨ ਬਦਲ ਦਿੱਤਾ ਜਾਵੇ, ਕੁਝ ਕੁ ਲੋਕ ਇਹ ਗੱਲ ਕਹਿੰਦੇ ਜਿਵੇਂ ਡਾਕਟਰ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ, ਉਹ ਕਹਿੰਦੇ ਪ੍ਰਧਾਨ ਸਾਹਿਬ ਨੂੰ ਬਦਲਣ ਦੀ ਕੋਈ ਗੱਲ ਨਹੀਂ ਹੋਈ। ਭੂੰਦੜ ਸਾਹਿਬ ਨੇ ਤਾਂ ਇਹ ਵੀ ਗੱਲ ਕਹਿਤੀ ਆ, ਉਹ ਕਹਿੰਦੇ ਔਖੇ ਵੇਲੇ ਦੇ ਵਿੱਚ ਅੱਜ ਪਾਰਟੀ ਦੇ ਜਰਨੈਲ ਨਾਲ ਖੜਨ ਦੀ ਲੋੜ ਆ। ਤੇ ਲੰਘੇ ਕੱਲ ਚਰਨਜੀਤ ਸਿੰਘ ਬਰਾੜ ਦੀ ਇੱਕ ਚਿੱਠੀ ਜਿਹੜੀ ਵਾਇਰਲ ਹੋਈ ਆ, ਉਹਦੀ ਬੜੀ ਚਰਚਾ ਹੋਈ ਆ। ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਕਿ ਭਾਈ ਮੈਂ ਤੁਹਾਡੇ ਕੋਲ ਸਮਾਂ ਮੰਗਿਆ ਸੀਗਾ ਚੋਣਾਂ ਦੇ ਵਿੱਚ ਹਾਰਨ ਤੋਂ ਬਾਅਦ ਤੇ ਸਮਾਂ ਮੈਨੂੰ ਮਿਲਿਆ ਨਹੀਂ, ਪਰ ਆਪਾਂ ਨੂੰ ਫਲਾਣੇ ਫਲਾਣੇ ਨੁਕਤਿਆਂ ਦੇ ਵੱਲ ਗੌਰ ਕਰਨੀ ਚਾਹੀਦੀ ਹੈ ਤੇ ਜੇਕਰ ਆਪਾਂ ਬਠਿੰਡੇ ਵਾਲੀ ਸੀਟ ਸਾਰੇ ਜਾਣੇ ਜ਼ੋਰ ਲਾ ਕੇ ਜਿੱਤ ਸਕਦੇ ਆ ਤੇ Punjab ਦੇ ਵਿੱਚ ਬਾਕੀ ਸੀਟਾਂ ਦੇ ਵੱਲ ਵੀ ਜੇ ਜ਼ੋਰ ਲਾਇਆ ਜਾਵੇ ਤੇ ਆਪਾਂ ਜਿੱਤ ਸਕਦੇ ਆ, ਪਰ ਆਪਾਂ ਨੂੰ ਉਧਰਲੇ ਪਾਸੇ ਜ਼ੋਰ ਲਾਉਣ ਦੀ ਲੋੜ ਆ। ਸੋ ਇਹ ਗੱਲ ਹੈ ਜੀ ਕਿ Punjab ਦੇ ਵਿੱਚ ਅਕਾਲੀ ਦਲ ਨੇ ਜਦੋਂ ਵੀਹ ਸੌ ਬਾਈ ਦੀ ਚੋਣ ਹਾਰੀ, ਉਦੋਂ ਵੀ ਇਹਨਾਂ ਨੇ ਕੋਰ ਕਮੇਟੀ ਦੀ ਮੀਟਿੰਗ ਕਰਕੇ ਝੁੰਦਾ ਕਮੇਟੀ ਬਣਾਈ ਸੀ, ਉਹਦੀ ਰਿਪੋਰਟ ਹਾਲੇ ਤੱਕ ਲਾਗੂ ਨਹੀਂ ਹੋਈ। ਉਸ ਤੋਂ ਬਾਅਦ ਆਪਾਂ ਚੌਵੀ ਵਾਲੀ ਚੋਣ ਵੀ ਹਾਰ ਗਏ ਆ ਤੇ ਹੁਣ ਆਪਾਂ ਇੱਕ ਵਾਰੀ ਫੇਰ ਇਹਦੇ ਬਾਰੇ ਚਰਚਾ ਕਰ ਰਹੇ ਵੀ ਹਾਰ ਦੇ ਕਾਰਨਾਂ ਦੀ ਪੜਤਾਲ ਕਰਨੀ ਹੈ ਤੇ ਨਤੀਜਾ ਕੋਈ ਨਿਕਲ ਨਹੀਂ ਰਿਹਾ ਤੇ ਮੀਟਿੰਗ ਮੂਟਿੰਗ ਹੋ ਕੇ ਹਟ ਜਾਂਦੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਵੋਟਾਂ ਹੋ ਗਈਆਂ, ਨਤੀਜੇ ਆ ਗਏ, ਜੇ ਜਿੱਤਣ ਵਾਲੇ ਜਿੱਤ ਗਏ, ਹਾਰਨ ਵਾਲੇ ਹਾਰ ਗਏ, ਪਰ ਅਜੇ ਵੀ ਜਿਹੜੀ ਰਾਜਾ ਵੜਿੰਗ ਤੇ ਉਧਰ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਟਸਲ ਹੈ ਉਹ ਰੁਕਣ ਦਾ ਨਾਂ ਨਹੀਂ ਲੈ ਰਹੀ ਜੀ। ਹੁਣ ਤਾਂ ਰਾਜਾ ਵੜਿੰਗ ਹੋਰਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਬਿੱਟੂ ਮੇਰੇ ਵੱਲ ਖਿਆਲ ਕਰਨ ਦੀ ਥਾਂ ਤੇ ਆਪਣੇ ਕੰਮ ਵੱਲ ਧਿਆਨ ਦੇਣ ਤਾਂ ਜ਼ਿਆਦਾ ਵਧੀਆ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਗੱਲ ਇਹ ਆ ਕਿ ਰਵਨੀਤ ਬਿੱਟੂ ਨੇ ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦੇ ਮੌਕੇ ਇਹ ਗੱਲ ਕਹੀ। ਉਹ ਕਹਿੰਦੇ ਵੀ ਰਾਜਾ ਵੜਿੰਗ ਦੀ ਵੀ ਕੁੰਡਲੀ ਮੇਰੇ ਕੋਲ ਸਾਰੀ ਆ, ਅਸੀਂ ਸਾਰੇ ਕਾਂਗਰਸ ਦੇ ਵਿੱਚ ਇਕੱਠੇ ਹੀ ਰਹੇ ਹਾਂ। ਉਹ ਕਹਿੰਦੇ ਬਾਕੀ ਕਾਂਗਰਸੀਆਂ ਦੀਆਂ ਕੁੰਡਲੀਆਂ ਵੀ ਆ ਵੀ ਜਿਹੜੇ ਮੇਰੇ ਕੋਲੇ ਗੱਲ ਕਹਿੰਦੇ ਹੁੰਦੇ ਸੀ ਯਾਰ ਮੇਰੇ ਉੱਤੇ ਆਹ ਕਸੂਰ ਆ, ਮੇਰੇ ਆਹ ਮੇਰੇ ਤੇ ਦੋਸ਼ ਲੱਗੇ ਆ ਤੇ ਯਾਰ ਮੈਂ ਪਾਰਟੀ ਬਦਲ ਲੈਣੀ ਆ। ਜਿਹੜੇ ਜਿਹੜੇ ਲੋਕਾਂ ਦੇ ਜਿਹੜੇ ਜਿਹੜੇ ਮਸਲਿਆਂ ਦੇ ਵਿੱਚ ਨਾਂ ਵੱਜਦੇ ਆ, ਉਹਨਾਂ ਸਾਰਿਆਂ ਦੀ ਉਹ ਕਹਿੰਦੇ ਜੀ ਈਡੀ ਦੇ ਰਾਹੀਂ ਪੜਤਾਲ ਕਰਾਵਾਂਗੇ। ਉਹ ਕਹਿੰਦੇ ਜਿਹੜੇ ਕਾਂਗਰਸ ਦੇ ਵਿੱਚ ਬੈਠੇ ਬੰਦੇ ਆ ਉਹਨਾਂ ਸਾਰਿਆਂ ਦੀ ਅਸੀਂ ਈਡੀ ਤੋਂ ਪੜਤਾਲ ਕਰਾਊਂਗਾ, ਹੁਣ ਮੇਰਾ ਕੇਂਦਰ ਦੇ ਵਿੱਚ ਹੱਥ ਪੈਂਦਾ। ਉਹਨਾਂ ਨੇ ਇਹ ਵੀ ਗੱਲ ਕਹਿਤੀ, ਕਹਿੰਦੇ ਰਾਜਾ ਵੜਿੰਗ ਦੇ ਉੱਤੇ ਵੀ ਕਈ ਤਰ੍ਹਾਂ ਦੇ ਦੋਸ਼ ਲੱਗੇ ਆ ਤੇ ਰਾਜਾ ਵੜਿੰਗ ਦੀ ਵੀ ਉਹ ਕਹਿੰਦੇ ਜੀ ਮੈਂ ਪੜਤਾਲ ਕਰਵਾਊਂਗਾ ਈਡੀ ਦੇ ਰਾਹੀਂ। ਹੁਣ ਲੰਘੇ ਕੱਲ ਰਵਨੀਤ ਬਿੱਟੂ ਦੇ ਇਸ ਬਿਆਨ ਤੋਂ ਬਾਅਦ ਤੇ ਰਾਜਾ ਵੜਿੰਗ ਲੁਧਿਆਣੇ ਦੇ ਵਿੱਚ ਲੋਕਾਂ ਦਾ ਧੰਨਵਾਦ ਕਰਨ ਪਹੁੰਚੇ ਆ। ਉਹਨਾਂ ਨੂੰ ਪੱਤਰਕਾਰਾਂ ਨੇ ਕਿਹਾ ਜੀ ਕਿ ਤੁਹਾਡੇ ਬਾਰੇ ਤਾਂ ਬਿੱਟੂ ਹੋਰੀ ਆਹ ਗੱਲ ਕਹਿੰਦੇ ਆ। ਉਹ ਕਹਿੰਦੇ ਵੀ ਮੈਂ ਤਾਂ ਬਿੱਟੂ ਨੂੰ ਇਹ ਕਹਿਣਾ ਚਾਹੁੰਦਾ ਜੀ ਕਿ ਤੇਰੇ ਕੋਲੇ ਜਿਹੜੇ ਮਹਿਕਮੇ ਆ, ਤੂੰ ਆਪਣੇ ਮਹਿਕਮੇ ਦਾ ਕੰਮ ਸੰਭਾਲ, ਮੇਰਾ ਖਹਿੜਾ ਛੱਡ।
ਈਡੀ ਤੋਂ ਪੜਤਾਲ ਕਰਾਉਣੀ, ਫਲਾਣੇ ਤੋਂ ਕਰਵਾਉਣੀ ਹੈ, ਇਹਨਾਂ ਗੱਲਾਂ ਦੀ ਤਾਂ ਕੋਈ ਨਹੀਂ ਗੀ। ਉਹ ਕਹਿੰਦੇ ਵੀ ਜਿਹੜੇ ਕੰਮ ਲਈ ਤੈਨੂੰ ਚੁਣਿਆ ਜਾਂ ਜਿਹੜੇ ਕੰਮ ਲਈ ਤੈਨੂੰ ਮੰਤਰੀ ਬਣਾਇਆ, ਤੇਰੇ ਮਹਿਕਮੇ ਬੜੇ ਮਹੱਤਵਪੂਰਨ ਆ, ਤੈਨੂੰ ਆਪਣੇ ਮਹਿਕਮਿਆਂ ਦੇ ਵੱਲ ਗੌਰ ਕਰਨੀ ਚਾਹੀਦੀ ਆ। ਸੋ ਵੇਹਨੇ ਭਾਈ ਕੀ ਬਣਦਾ ਆਉਂਦੇ ਸਮੇਂ ਦੇ ਵਿੱਚ, ਪਰ ਫਿਲਹਾਲ ਤਾਂ ਇਹ ਹੈ ਜੀ ਕਿ ਚੋਣਾਂ ਤੋਂ ਬਾਅਦ ਵੀ ਇੱਕ ਦੂਜੇ ਦਾ ਪਹੁੰਚਾ ਪਾੜਨ ਤੇ ਪੈਰ ਮਿੱਧਣ ਦੇ ਸਿਲਸਿਲੇ ਜਾਰੀ ਹੈ। ਸੋ ਰਵਨੀਤ ਬਿੱਟੂ ਦੇ ਬਾਰੇ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਸ਼ਾਇਦ ਬੀਜੇਪੀ ਆਉਂਦੇ ਸਮੇਂ 'ਚ ਉਹਨੂੰ ਪ੍ਰਧਾਨਗੀ ਸੌਂਪ ਦੇਵੇ Punjab ਦੀ। ਉਹ ਕਹਿੰਦੇ ਵੀ ਇੱਕ ਸਿੱਖ ਚਿਹਰਾ ਚਾਹੀਦਾ ਜਿਹੜਾ ਹਮਲਾਵਰ ਰੂਪ ਦੇ ਵਿੱਚ ਗੱਲਾਂ ਬਾਤਾਂ ਕਰੇ। ਸੋ ਇਹੋ ਜਿਹੇ ਵੇਰਵੇ ਸਾਹਮਣੇ ਆ ਰਹੇ ਆ ਜੀ।
ਜੀ ਟਹਿਣਾ ਸਾਹਿਬ, ਇੱਕ ਖਬਰ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਨਾਲ ਜੁੜੀ ਹੋਈ ਸਾਹਮਣੇ ਆਈ ਹੈ ਜੀ, ਜਿਹਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੋ ਰਹੀ ਹੈ। ਕਹਿੰਦੇ ਜੇਲ੍ਹ ਦੇ ਵਿੱਚ ਬੰਦ ਹੈ ਆਮ ਆਦਮੀ ਪਾਰਟੀ ਦਾ ਵਿਧਾਇਕ ਤੇ ਸਹੂਲਤਾਂ ਬਹੁਤ ਜ਼ਿਆਦਾ ਮਿਲ ਰਹੀਆਂ ਨੇ ਜੀ ਜੇਲ੍ਹ ਦੇ ਵਿੱਚ ਵੀ।
ਦੇਖੋ ਜੀ, ਗੱਲ ਇਹ ਹੈ ਕਿ ਇਹ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਜਸਵੰਤ ਸਿੰਘ ਗੱਜਣ ਮਾਜਰਾ। ਜਸਵੰਤ ਸਿੰਘ ਗੱਜਣ ਮਾਜਰਾ ਦੇ ਬਾਰੇ ਇਹ ਖਬਰ ਆਈ ਹੈ। ਇਹਦੇ ਬਾਰੇ ਪਤਾ ਲੱਗਾ ਜੀ ਗੱਜਣ ਮਾਜਰਾ ਸਾਹਿਬ ਦੇ ਬਾਰੇ ਵੀ ਇਹਨਾਂ ਦੇ ਉੱਤੇ ਆਪਾਂ ਜਾਣਦੇ ਜੀ ਕਿ ਫਰਾਡ ਦਾ ਕੇਸ ਦਰਜ ਹੋਇਆ ਸੀ, ਈਡੀ ਨੇ ਗ੍ਰਿਫਤਾਰ ਕੀਤਾ ਸੀ ਇਹਨਾਂ ਨੂੰ ਕਾਫੀ ਲੰਮਾ ਸਮਾਂ ਪਹਿਲਾਂ। ਤੇ ਇਹਨਾਂ ਦੇ ਉੱਤੇ ਦੋਸ਼ ਸੀਗਾ ਕਿ ਬੈਂਕ ਦੇ ਵਿੱਚੋਂ ਲੋਨ ਲਿਆ ਚਾਲੀ ਕਰੋੜ ਰੁਪਏ ਤੋਂ ਵੱਧ ਦਾ ਹੋਰ ਕੰਮ ਲਈ ਤੇ ਉਹ ਪੈਸਾ ਵਰਤ ਲਿਆ ਹੋਰ ਕੰਮ ਦੇ ਲਈ, ਜਿਹੜੇ ਕੰਮ ਲਈ ਵਰਤਣਾ ਸੀ ਉਹਦੇ ਲਈ ਨਹੀਂ ਵਰਤਿਆ, ਹੋਰ ਕੰਮਾਂ ਲਈ ਵਰਤ ਲਿਆ। ਫਿਰ ਉਹਨਾਂ ਦੇ ਪਰਚਾ ਦਰਜ ਹੋਇਆ, ਇਹਨਾਂ ਨੂੰ ਜੇਲ੍ਹ ਭੇਜਤਾ। ਹੁਣ ਪਿਛਲੇ ਲੰਮੇ ਸਮੇਂ ਤੋਂ ਇਹ ਜੇਲ੍ਹ ਦੇ ਵਿੱਚ ਨਹੀਂ, ਇਹ ਹਸਪਤਾਲ ਦੇ ਵਿੱਚ ਆ। ਤੇ ਪ੍ਰਤਾਪ ਸਿੰਘ ਬਾਜਵਾ ਨੇ ਇਸ ਗੱਲ ਦਾ ਦੋਸ਼ ਲਾਇਆ। ਉਹ ਕਹਿੰਦੇ ਵੀ ਬਿਮਾਰੀ ਦੇ ਨਾਂ ਦੇ ਉੱਤੇ ਆਮ ਆਦਮੀ ਪਾਰਟੀ ਦੇ ਆਗੂ ਕਿਵੇਂ ਸਰਕਾਰੀ ਸਹੂਲਤਾਂ ਦਾ, ਵੀਆਈਪੀ ਸਹੂਲਤਾਂ ਦਾ ਆਨੰਦ ਮਾਣਦੇ ਆ। ਉਹ ਕਹਿੰਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਪਟਿਆਲੇ 'ਚ ਦਾਖਲਾ ਗੱਜਣ ਮਾਜਰਾ ਤੇ ਟੌਰ ਦੇ ਨਾਲ ਪ੍ਰਾਈਵੇਟ ਵਾਰਡ ਦੇ ਵਿੱਚ ਆ, ਠੰਡੇ ਥਾਂ ਤੇ ਬੈਠਾ, ਬਿਲਕੁਲ ਨੌਕਰ ਚਾਕਰ ਹੈਗੇ ਆ, ਵੀਆਈਪੀ ਸਹੂਲਤਾਂ ਮਿਲੀ ਜਾਂਦੀਆਂ। ਉਧਰ ਇਹਨਾਂ ਦੀ ਪਾਰਟੀ ਦਾ ਕਨਵੀਨਰ ਜਿਹੜਾ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ, ਉਹ ਕਹਿੰਦਾ ਜੀ ਮੇਰੀ ਸਿਹਤ ਨਹੀਂ ਠੀਕ ਹੈਗੀ, ਮੈਨੂੰ ਸਿਹਤ ਦੇ ਨਾਂ ਦੇ ਉੱਤੇ, ਦਵਾਈ ਦੇ ਨਾਂ ਦੇ ਉੱਤੇ, ਇਲਾਜ ਦੇ ਨਾਂ ਦੇ ਉੱਤੇ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਤੇ ਬਾਜਵਾ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਦੇ ਅੱਧੋਂ ਵੱਧ ਵਿਧਾਇਕ ਤੇ ਨੇਤਾ ਤਾਂ ਬਿਮਾਰ ਹੈਗੇ ਆ, ਇਹ ਬਿਮਾਰਾਂ ਦੀ ਪਾਰਟੀ ਬਣ ਗਈ, ਬਦਲਾਅ ਵਾਲੀ ਪਾਰਟੀ ਕਾਹਦੀ ਹੈ? ਇੱਧਰ ਗੱਜਣ ਮਾਜਰਾ ਪਿਆ, ਉਧਰ ਕੇਜਰੀਵਾਲ ਪੈਣਾ ਚਾਹੁੰਦਾ। ਜਿਹਨੂੰ ਵੀ ਹੋਰ ਗੱਲ ਛੇੜਦੇ ਉਹ ਕਹਿੰਦੇ ਜੀ, ਉਹ ਕਹਿੰਦਾ ਮੈਂ ਢਿੱਲਾ, ਮੈਨੂੰ ਛੇਤੀ ਛੇਤੀ ਦਾਖਲ ਕਰਵਾ ਦਿਓ। ਇਹਨਾਂ ਦੇ ਆਹ ਤਾਂ ਲੱਛਣ ਹੈਗੇ ਆ। ਸੋ ਉਹਨਾਂ ਨੇ ਕੱਲ੍ਹ ਇਸ ਗੱਲ ਦੇ ਉੱਤੇ ਤੰਜ਼ ਕੱਸਿਆ ਵੀ ਗੱਜਣ ਮਾਜਰਾ ਨੂੰ ਵੀਆਈਪੀ ਸਹੂਲਤਾਂ ਕਿਹੜੇ ਕਾਰਨ ਕਰਕੇ ਮਿਲ ਰਹੀਆਂ ਹਸਪਤਾਲ ਦੇ ਵਿੱਚ ਜੀ।
ਜੀ ਟਹਿਣਾ ਸਾਹਿਬ, Punjab ਮੰਤਰੀ ਮੰਡਲ ਦੇ ਵਿੱਚ ਵੀ ਕਹਿੰਦੇ ਤਬਦੀਲੀ ਹੋਣੀ ਹੈ ਤੇ ਗੁਰਪ੍ਰੀਤ ਸਿੰਘ ਬਣਾਵਾਲੀ ਕਹਿੰਦੇ ਹੋ ਸਕਦੇ ਨੇ ਸ਼ਾਮਲ ਮੰਤਰੀ ਮੰਡਲ ਦੇ ਵਿੱਚ।
ਹਾਂ ਬਿਲਕੁਲ ਜੀ, ਪਹਿਲਾਂ ਤਾਂ ਇਸ ਗੱਲ ਦੀ ਚਰਚਾ ਚੱਲੀ ਸੀ ਵੀ Punjab ਮੰਤਰੀ ਮੰਡਲ ਦੇ ਵਿੱਚ ਹੁਣ ਬਹੁਤ ਛੇਤੀ ਬਦਲਾਅ ਹੋ ਜਾਣਾ, ਤਬਦੀਲੀ ਹੋ ਜਾਣੀ ਹੈ। ਪਰ ਹੁਣ ਜਾਣਕਾਰੀ ਇਹ ਆਈ ਹੈ ਜੀ ਕਿ ਥੋੜ੍ਹੇ ਕੁ ਸਮੇਂ ਦੇ ਲਈ ਇਹ ਬਦਲਾਅ ਅੱਗੇ ਪਾ ਦਿੱਤਾ ਗਿਆ, ਤਬਦੀਲੀ ਅੱਗੇ ਪਾ ਦਿੱਤੀ ਗਈ ਹੈ। ਸੋ ਇਸ ਗੱਲ ਦੀ ਆਸ ਤਾਂ ਹੈ ਜੀ ਕਿ Punjab ਮੰਤਰੀ ਮੰਡਲ ਦੇ ਵਿੱਚ ਤਬਦੀਲੀ ਹੋਣੀ ਹੈ, ਕਿਉਂਕਿ ਮੀਤ ਹੇਅਰ ਵਾਲੀ ਜਿਹੜੇ ਅਹੁਦੇ ਆ ਉਹ ਵੀ ਖਾਲੀ ਹੋ ਜਾਣੇ ਆ। ਤੇ ਮੀਤ ਹੇਅਰ ਆ ਜਿਹੜੇ ਆਪਾਂ ਜਾਣਦੇ ਆ ਕਿ Punjab ਦੇ ਖੇਡ ਮਹਿਕਮੇ ਦੇ ਮੰਤਰੀ ਆ, ਤੇ ਉਹਨਾਂ ਦੇ ਜਦੋਂ ਜਾਣ ਤੋਂ ਬਾਅਦ, ਯਾਨੀ ਕਿ ਲੋਕ ਸਭਾ ਦੇ ਵਿੱਚ ਪਹੁੰਚਣ ਤੋਂ ਬਾਅਦ, ਤੇ ਇੱਥੇ ਕੁਝ ਨਾ ਕੋਈ ਤਾਂ ਖਾਲੀ ਹੋਣਾ ਹੀ ਹੈ। ਤੇ ਦੂਜੀ ਗੱਲ ਇਹ ਮਹੱਤਵਪੂਰਨ ਵੀ ਭਾਈ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ, ਤੇ ਮੈਨੂੰ ਲੱਗਦਾ ਜੀ ਕਿ ਜਲਦੀ ਹੀ Punjab ਦੇ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਊਗਾ, ਤਬਦੀਲੀ ਹੋਊਗੀ। ਉਸ ਤਬਦੀਲੀ ਦੇ ਰੂਪ ਦੇ ਵਿੱਚ ਵੇਖਿਆ ਜਾ ਰਿਹਾ ਜੀ ਕਿ ਗੁਰਪ੍ਰੀਤ ਸਿੰਘ ਬਣਾਵਾਲੀ, ਜਿਹੜੇ ਕਿ ਸਰਦੂਲਗੜ੍ਹ ਵਿਧਾਨ ਸਭਾ ਖੇਤਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਤੇ ਇਹਨਾਂ ਨੂੰ ਮੌਕਾ ਮਿਲ ਸਕਦਾ ਜਦੋਂ ਹੁਣ ਮੰਤਰੀ ਮੰਡਲ 'ਚ ਬਦਲਾਅ ਹੋਣਾ। ਪਹਿਲਾਂ ਤਾਂ ਲੱਗਦਾ ਸੀਗਾ ਵੀ ਭਗਵੰਤ ਮਾਨ ਹੋਰੀ ਕੇਜਰੀਵਾਲ ਨੂੰ ਮਿਲ ਕੇ ਹੀ ਇਸ ਕਰਕੇ ਆਏ ਆ ਤਿਹਾੜ ਜੇਲ੍ਹ ਦੇ ਵਿੱਚ ਵੀ ਭਾਈ ਮੰਤਰੀ ਮੰਡਲ ਦੇ ਵਿੱਚ ਕਿਵੇਂ ਕਿਵੇਂ ਕੀਤਾ ਜਾਵੇ, ਪਰ ਕਹਿੰਦੇ ਵੀ ਹੁਣ ਥੋੜ੍ਹੇ ਕੁ ਸਮੇਂ ਲਈ ਇਹ ਤਬਦੀਲੀ ਅੱਗੇ ਪੈ ਗਈ ਆ। ਪਰ ਜਦੋਂ ਵੀ ਅੱਗੇ ਪੈ ਗਈ, ਕਹਿੰਦੇ ਵੀ ਗੁਰਪ੍ਰੀਤ ਬਣਾਵਾਲੀ ਦੀ ਸੰਭਾਵਨਾ ਵੱਧ ਆ ਵੀ ਇਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਲਿਆ ਜਾਵੇ। ਤੇ ਉਧਰ ਕਹਿੰਦੇ ਵੀ ਦੋ ਤਿੰਨ ਮੰਤਰੀਆਂ ਦੀ ਛੁੱਟੀ ਵੀ ਹੋਣੀ ਆ ਤੇ ਦੋ ਤਿੰਨ ਮੰਤਰੀ ਨਵੇਂ ਵੀ ਆਉਣੇ ਆ, ਤੇ ਕਈਆਂ ਦੇ ਮਹਿਕਮਿਆਂ ਦੇ ਵਿੱਚ ਤਬਦੀਲੀ ਹੋਣੀ ਆ, ਤੇ ਵੇਖਦੇ ਆ ਵੀ ਭਾਈ ਕਿਹਨੂੰ ਕਿਹੜਾ ਮਹਿਕਮਾ ਮਿਲਦਾ। ਪਰ ਗੁਰਪ੍ਰੀਤ ਬਣਾਵਾਲੀ ਦਾ ਨਾਂ ਜਿਹੜਾ ਉਹ ਨਵੇਂ ਮੰਤਰੀਆਂ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਚੱਲ ਰਿਹਾ ਜੀ।
ਜੀ ਟਹਿਣਾ ਸਾਹਿਬ, ਪਿਛਲੇ ਦਿਨੀ ਕੁਵੈਤ ਦੇ ਵਿੱਚ ਜਿਵੇਂ ਬਿਲਡਿੰਗ ਨੂੰ ਅੱਗ ਲੱਗੀ ਤੇ ਜਿਹੜੀਆਂ ਖਬਰਾਂ ਸਾਹਮਣੇ ਆਈਆਂ, ਉਹਨਾਂ ਨੇ ਸਾਰਿਆਂ ਨੂੰ ਚਿੰਤਾ ਦੇ ਵਿੱਚ ਪਾਤਾ। ਹੁਣ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੁਵੈਤ 'ਚ ਅੱਗ ਦੇ ਨਾਲ ਮਰੇ ਜਿਹੜੇ ਲੋਕ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਜਤਾਈ ਹੈ ਜੀ।
ਹਾਂ ਬਿਲਕੁਲ ਜੀ, ਉਹਨਾਂ ਨੇ ਅੱਗ ਦੇ ਨਾਲ ਮੌਤ ਦੀ ਬੁੱਕਲ ਦੇ ਵਿੱਚ ਗਏ ਕੁਵੈਤ ਦੇ ਵਿੱਚ ਪਰਿਵਾਰਾਂ ਦੇ ਨਾਲ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਅੱਗ ਕਾਂਡ ਦੇ ਵਿੱਚ, ਅਗਨੀ ਕਾਂਡ ਦੇ ਵਿੱਚ ਤੇ ਅਠਤਾਲੀ ਦੇ ਕਰੀਬ ਲੋਕਾਂ ਦੀ ਮੌਤ ਹੋਈ ਹੈ। ਜੇ ਮੈਂ ਗਲਤ ਨਾ ਹੋਵਾਂ ਤਾਂ ਬਤਾਲੀ ਲੋਕ Bharat ਨਾਲ ਸੰਬੰਧਿਤ ਆ। ਤੇ ਕੱਲ੍ਹ ਸੂਚੀ ਵੀ ਜਾਰੀ ਹੋ ਗਈ ਵੀ Bharat ਦੇ ਕਿਹੜੇ ਕਿਹੜੇ ਲੋਕ ਆ ਤੇ ਕਿਹੜੀ ਕਿਹੜੀ ਥਾਂ ਦੇ ਆ। ਉਹਦੇ ਵਿੱਚ Punjab ਦਾ ਤਾਂ ਕੋਈ ਵੀਰ ਨਹੀਂ ਆ, ਪਰ ਗੱਲ ਇਹ ਵੀ ਜੇਕਰ Bharat ਦੇ ਕਿਸੇ ਵੀ ਹੋਰ ਸੂਬੇ ਦਾ, ਉਹ ਵੀ ਸਾਡੇ ਆਪਣੇ ਹੀ ਆ। ਤੇ ਭਗਵੰਤ ਮਾਨ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਬਹੁਤ ਦੁੱਖ ਹੋਇਆ ਇਸ ਅਗਨੀਕਾਂਡ ਦੇ ਉੱਤੇ ਜੋ ਕੁਵੈਤ ਦੇ ਵਿੱਚ ਵਾਪਰਿਆ ਤੇ ਇਸ ਕਾਂਡ ਨੇ ਹਲੂਣ ਕੇ ਰੱਖਤਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਸਭ ਨੂੰ ਹੀ ਮਦਦ ਕਰਨੀ ਚਾਹੀਦੀ ਆ। ਉਹ ਕੰਪਨੀ ਜਿਹਦੇ ਵਿੱਚ ਅੱਗ ਲੱਗੀ ਤੇ ਇਹਨਾਂ ਲੋਕਾਂ ਦੀ ਮੌਤ ਹੋਈ, ਤੇ ਉਹ ਕੰਪਨੀ ਨੂੰ ਵੀ ਪੀੜਤ ਪਰਿਵਾਰਾਂ ਨਾਲ ਖੜਨਾ ਚਾਹੀਦਾ। ਉਹਨਾਂ ਨੇ ਇਸ ਤਰੀਕੇ ਦੇ ਨਾਲ ਆਪਣੇ ਵੇਰਵੇ ਸਾਂਝੇ ਕੀਤੇ ਹੈ ਜੀ।
ਜੀ ਟਹਿਣਾ ਸਾਹਿਬ, ਪੈਰਿਸ ਓਲੰਪਿਕ ਦੀ ਗੱਲ ਕਰਦੇ ਹਾਂ ਜੀ। ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਹਰ Punjabi ਖਿਡਾਰੀ ਨੂੰ ਪੰਦਰਾਂ ਲੱਖ ਰੁਪਈਆ ਮਿਲੂਗਾ।
ਬਿਲਕੁਲ ਜੀ, ਇਹ ਗੱਲ Punjab ਦੇ ਖੇਡ ਮੰਤਰੀ ਮੀਤ ਹੇਅਰ ਨੇ ਕੱਲ੍ਹ ਕਹੀ ਆ। ਉਹ ਕਹਿੰਦੇ ਜੀ ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਹਰ ਹਰ ਖਿਡਾਰੀ ਨੂੰ ਜਿਹੜਾ ਕਿ ਸਿਲੈਕਟ ਹੋ ਗਿਆ ਤੇ ਜਿਹਦੀ ਚੋਣ ਹੋ ਗਈ ਆ, ਉਹਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਅਸੀਂ ਤਿਆਰੀ ਵਾਸਤੇ ਦੇਵਾਂਗੇ ਪ੍ਰਤੀ ਖਿਡਾਰੀ। ਕਿਉਂਕਿ ਦੇਖੋ ਜਦੋਂ ਬੰਦਾ ਜਿੱਤ ਆਉਂਦਾ ਫੇਰ ਤਾਂ ਗੱਲਾਂ ਬਹੁਤ ਹੁੰਦੀਆਂ, ਪਰ ਜਦੋਂ ਬੰਦਾ ਜਾ ਰਿਹਾ ਹੁੰਦਾ ਤੇ ਉਸ ਵੇਲੇ ਉਹਨੂੰ ਦਿੱਕਤਾਂ ਬਹੁਤ ਹੁੰਦੀਆਂ, ਕਿਉਂਕਿ ਇਹ ਕਿਹੜਾ ਘੱਟ ਪੈਸਿਆਂ ਦੇ ਵਿੱਚ ਕੰਮ ਹੁੰਦਾ। ਉਹਨਾਂ ਨੇ ਕਿਹਾ ਜੀ ਕਿ ਸਿਲੈਕਟ ਹੋਣ ਵਾਲੇ ਹਰ ਖਿਡਾਰੀ ਨੂੰ ਪੰਦਰਾਂ ਪੰਦਰਾਂ ਲੱਖ ਰੁਪਈਆ ਟ੍ਰੇਨਿੰਗ ਵਾਸਤੇ ਦੇਵਾਂਗੇ।
ਵੈਸੇ ਸਰਕਾਰ ਨੇ ਪਹਿਲਾਂ ਐਲਾਨ ਕੀਤਾ ਵੀ ਓਲੰਪਿਕ ਦੇ ਵਿੱਚ ਜੇਕਰ ਕੋਈ Punjabi ਗੋਲਡ ਮੈਡਲ ਲੈ ਕੇ ਆਵੇ ਤਾਂ ਤਿੰਨ ਕਰੋੜ ਰੁਪਈਆ ਦੇਵਾਂਗੇ ਸਰਕਾਰ ਵੱਲੋਂ, ਜੇ ਚਾਂਦੀ ਦਾ ਮੈਡਲ ਲੈ ਕੇ ਆਵੇ ਤਾਂ ਦੋ ਕਰੋੜ ਤੇ ਕਾਂਸੇ ਦੇ ਮੈਡਲ ਵਾਲੇ ਨੂੰ ਇੱਕ ਕਰੋੜ ਰੁਪਈਆ। ਤੇ ਵੇਹਨੇ ਭਾਈ ਐਤਕੀ ਕਿਹੜੇ ਕਿਹੜੇ ਬੰਦੇ ਜਿੱਤ ਕੇ ਆਉਂਦੇ ਆ ਤੇ ਕਿਹੜੇ ਕਿਹੜੇ ਮੈਡਲ ਲੈ ਕੇ ਆਉਂਦੇ ਆ। ਪਰ ਇਸ ਗੱਲ ਦੀ ਆਸ ਕਰਦੇ ਹਾਂ ਕਿ Punjabi ਐਤਕੀ ਜ਼ਿਕਰਯੋਗ ਪ੍ਰਾਪਤੀਆਂ ਸ਼ਾਇਦ ਹਾਸਲ ਕਰਨਗੇ ਕੁਝ ਕੁ ਸਮੇਂ ਬਾਅਦ, ਤੇ ਪੈਰਿਸ ਦੇ ਵਿੱਚ ਓਲੰਪਿਕ ਖੇਡਾਂ ਹੋਣਗੀਆਂ ਜੀ।
ਜੀ ਟਹਿਣਾ ਸਾਹਿਬ, Punjab ਦੇ ਮੌਸਮ ਦੀ ਗੱਲ ਕਰਦੇ ਹਾਂ ਜੀ, Punjab ਦਾ ਮੌਸਮ ਕਿਵੇਂ ਹੈ?
Punjab ਦੇ ਵਿੱਚ ਗਰਮੀ ਬਹੁਤ ਆ ਜੀ। Punjab ਦੇ ਵਿੱਚ ਲੰਘੇ ਕੱਲ੍ਹ ਵੀ ਸੰਤਾਲੀ ਡਿਗਰੀ ਟੈਂਪਰੇਚਰ ਸੀ, ਪਰਸੋਂ ਵੀ ਤੇ ਚੌਥ ਵੀ। Punjab ਦੇ ਵਿੱਚ ਇਸ ਵੇਲੇ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਸਵੇਰ ਦੇ ਵੇਲੇ, ਤੇ ਪੂਰੀ ਕਰੜੀ ਤਿੱਖੀ ਧੁੱਪ ਨਿਕਲੀ ਹੈ, ਨਿਖਰੀ ਹੋਈ ਧੁੱਪ ਨਿਕਲੀ ਹੈ ਤੇ ਅੱਜ ਵੀ Punjab ਦੇ ਵਿੱਚ ਪੂਰੀ ਹੀਟ ਵੇਵ ਚੱਲਣੀ ਹੈ। ਮੇਰਾ ਖਿਆਲ ਆ ਵੀ ਸਾਢੇ ਛਿਆਲੀ ਸੰਤਾਲੀ ਡਿਗਰੀ ਟੈਂਪਰੇਚਰ ਅੱਜ ਵੀ ਰਹਿਣਾ Punjab ਦੇ ਵਿੱਚ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਕਿ Punjab ਦੇ ਵਿੱਚ ਵੀਹ ਜੂਨ ਤੋਂ ਬਾਅਦ ਤਬਦੀਲੀ ਆ ਸਕਦੀ ਹੈ ਮੌਸਮ ਦੇ ਵਿੱਚ, ਵੀਹ ਜੂਨ ਤੋਂ ਪਹਿਲਾਂ ਕੋਈ ਸੰਭਾਵਨਾ ਹੈ ਨਹੀਂ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਪੱਚੀ ਜੂਨ ਦੇ ਨੇੜੇ ਤੇੜੇ Punjab ਦੇ ਵਿੱਚ ਮੌਨਸੂਨ ਪਾਉਣਾ ਨੇ ਆਉਣਾ, ਜਦੋਂ ਮੀਂਹ ਕਣੀ ਦਾ ਸਿਲਸਿਲਾ ਸ਼ੁਰੂ ਹੋਣਾ ਤੇ Punjab ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਸ਼ੁਰੂ ਹੋ ਗਿਆ ਤੇ ਛੇ ਜ਼ਿਲ੍ਹਿਆਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਇਸ ਵੇਲੇ ਚੱਲ ਰਿਹਾ। ਤੇ Punjab ਦੇ ਵਿੱਚ ਬਿਜਲੀ ਦੀ ਮੰਗ ਬਹੁਤ ਵੱਧ ਗਈ ਹੈ, ਪੰਦਰਾਂ ਹਜ਼ਾਰ ਮੈਗਾਵਾਟ ਨੂੰ ਪਾਰ ਕਰ ਗਈ ਹੈ ਬਿਜਲੀ ਦੀ ਮੰਗ, ਤੇ ਜਿਹਦੇ ਕਰਕੇ ਇਸ ਵੇਲੇ Punjab 'ਚ ਬਿਜਲੀ ਦੇ ਕੱਟ ਵੀ ਬੜੇ ਲੰਮੇ ਲੰਮੇ ਲੱਗ ਰਹੇ ਕਈ ਥਾਵਾਂ ਤੇ, ਤੇ ਇਹਦੇ ਕਰਕੇ ਕਈ ਤਰ੍ਹਾਂ ਦੇ ਸਿਆਸੀ ਸਵਾਲ ਵੀ ਉੱਠ ਰਹੇ ਆ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।